ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਜੀਕੇਐਮ ਮੀਡੀਆ ਟੀਵੀ ਇਸ ਸਮੇਂ ਦੀ ਵੱਡੀ ਖਬਰ ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਸਵਰਨਜੀਤ ਸਿੰਘ ਤਵੰਦਾ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਹੈ ਮੀਡੀਆ ਨਾਲ ਗੱਲਬਾਤ ਕਰਦਿਆਂ ਸਵਰਨਜੀਤ ਸਿੰਘ ਤਵੰਦ ਨੇ ਕਿਹਾ ਕਿ ਪਾਣੀ ਕਟਣ ਤੋਂ ਬਾਅਦ ਬਿਮਾਰੀਆਂ ਦਾ ਖਤਰਾ ਵੱਧ ਸਕਦਾ ਹੈ ਜਿਸ ਦੇ ਲਈ ਪ੍ਰਸ਼ਾਸਨ ਵੱਲੋਂ 35 ਮੈਡੀਕਲ ਟੀਮਾਂ ਭੜਾਈਆਂ ਗਈਆਂ ਨੇ ਜਲਦੀ ਹੀ ਹੋਰ ਟੀਮਾਂ ਵੀ ਬਣਾਈਆਂ ਜਾਣਗੀਆਂ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਉਬਲਿਆ ਜਾਂ ਕਲੋਰੀਨ ਵਾਲਾ ਪਾਣੀ ਹੀ ਪੀਣ ਅਤੇ ਸਫਾਈ ਦਾ ਧਿਆਨ ਰੱਖਣ। ਪੂਰੇ ਪੰਜਾਬ 'ਚ ਜਿਹੜਾ ਫਲੱਡ ਆਇਆ ਹੋਇਆ ਹੈ, ਹੰਡੀ ਸਰਦੂ ਵਿੱਚ ਵੀ ਆਇਆ ਹੋਇਆ ਹੈ। ਕਿ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਕਾਰਜੀਆਂ ਕੀਤੀਆਂ ਜਾਂ ਤੁਹਾਡੇ ਕੋਲ ਸਿਵਲ ਸੱਜਣ ਮੈਡੀਕਲ ਟੀਮਾਂ ਕਿੰਨੀਆਂ ਇਹ ਬਣੀ ਹੋਈ ਨੇ ਕਿੱਥੇ ਕਿੱਥੇ ਕੰਮ ਹੋ ਰਹੇ ਨੇ। ਦੇਖੋ ਜੀ ਇਸ ਸਾਲ ਬਹੁਤ ਪ੍ਰਮਾਤਮਾ ਦੀ ਕਰੋਪੀ ਆਈ ਹੈ। ਕਿ ਸਾਡਾ ਡਿਸਟ੍ਰਿਕਟ ਹੜ ਦੀ ਮਾਰ ਦੇ ਵਿੱਚ ਐਂਡ ਜਦੋਂ ਵੀ ਕੋਈ ਇਹੋ ਜਿਹੀ ਸਮੱਸਿਆ ਆਂਦੀ ਆ ਹੜਾਂ ਦੀ ਤੇ ਸਾਰਾ ਮਤਲਬ ਵੀ ਹੈਵ ਟੂ ਵਰਕ ਆਊਟ ਇਨ ਅ ਫੇਜ਼ਡ ਮੈਨਰ ਸਭ ਤੋਂ ਪਹਿਲਾਂ ਤਾਂ ਜਿਹੜਾ ਜ਼ਰੂਰੀ ਆ ਉਹ ਆ ਲੋਕਾਂ ਦੇ ਜਾਨ ਮਾਲ ਦੀ ਰੱਖਿਆ ਕਰਨਾ ਕਿਉਂਕਿ ਜਾਨ ਬਚਾਉਣੀ ਸਭ ਤੋਂ ਜ਼ਰੂਰੀ ਆ ਐਂਡ ਸਾਡੇ ਮਾਨਯੋਗ ਡੀਸੀ ਸਾਹਿਬ ਬਿਲਕੁਲ ਫਰੰਟ ਫੁੱਟ ਤੇ ਹੋ ਕੇ ਆਪ ਉਸ ਟੀਮ ਦੀ ਅਗਵਾਈ ਕਰਦੇ ਹੋਏ ਨਾਲ ਚੱਲ ਕੇ ਲੋਕਾਂ ਦੀ ਰੱਖਿਆ ਜਿਹੜੀ ਹੈਗੀ ਆ ਖੜਾ ਤੋਂ ਪੀੜਤ ਪਰਿਵਾਰਾਂ ਦੀ ਰੱਖਿਆ ਦੇ ਵਿੱਚ ਜੁਟੇ ਹੋਏ ਆ ਦਿਨ ਰਾਤ ਐਂਡ ਲੋਕਾਂ ਨੂੰ ਸੇਫ ਜਗ੍ਹਾ ਤੇ ਪਹੁੰਚਾਇਆ ਜਾ ਰਿਹਾ ਉਹਨਾਂ ਦੇ ਮਾਲ ਡੰਗਰ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਫਰਸਟ ਫੇਜ਼ ਹੈ ਜਿਹੜਾ ਸਭ ਤੋਂ ਇੰਪੋਰਟੈਂਟ ਹੈ ਉਸ ਤੋਂ ਬਾਅਦ ਨਾਲ ਸਾਡਾ ਕੰਮ ਸ਼ੁਰੂ ਹੁੰਦਾ ਹੈ ਕਿ ਲੋਕਾਂ ਨੂੰ ਅਸੀਂ ਜਿਹੜੀ ਪਾਣੀ ਤੋਂ ਫੈਲਣ ਵਾਲੀਆਂ ਬਿਮਾਰੀਆਂ ਕਿਉਂਕਿ ਹੁਣਾਂ ਦਾ ਪਾਣੀ ਗੰਦਾ ਹੁੰਦਾ ਕੀੜੇ ਮਕੌੜੇ ਸੱਪ ਵਗੈਰਾ ਇਹ ਸਾਰੇ ਖਤਰਨਾਕ ਸਾਬਤ ਹੋ ਸਕਦੇ ਆ ਐਂਡ ਪਾਣੀ ਤੋਂ ਜਿਹੜੀਆਂ ਫੈਲਣ ਵਾਲੀਆਂ ਬਿਮਾਰੀਆਂ ਦੀ ਤਦਾਦ ਬਹੁਤ ਵੱਧ ਜਾਂਦੀ ਆ ਐਂਡ ਉਹਦੇ ਲਈ ਦੋ ਤਰ੍ਹਾਂ ਦਾ ਕੰਮ ਹੈ ਪਹਿਲਾਂ ਤਾਂ ਇਹ ਹੈ ਵੀ ਲੋਕਾਂ ਨੂੰ ਅਵੇਅਰ ਕਰਨਾ ਉਹਦੇ ਚ ਇਹ ਹੈਗਾ ਵੀ ਕੋਸ਼ਿਸ਼ ਕਰਨੀ ਚਾਹੀਦੀ ਆ ਜਿਹੜੇ ਵੀ ਲੋਕ ਹੜ੍ਹਾਂ 'ਚ ਫਸੇ ਹੋਏ ਆ ਵੀ ਉਹ ਤੁਰੰਤ ਆਪਣੇ ਆਪ ਨੂੰ ਉਸ ਦੰਦੇ ਪਾਣੀ ਦੇ ਸੰਪਰਕ ਤੋਂ ਦੂਰ ਲੈ ਕੇ ਜਾਣ ਆਪਣੇ ਆਪ ਨੂੰ ਉਸ ਪਾਣੀ ਦੇ ਨਾਲ ਘੱਟ ਤੋਂ ਘੱਟ ਕੰਟੈਕਟ 'ਚ ਰਹਿਣ ਤਾਂ ਕਿ ਤਾਂ ਕਿ ਉਬ ਮਾਰੀਆਂ ਤੋਂ ਬਚਿਆ ਜਾ ਸਕੇ ਅਨਫੋਰਚਨਟਲੀ ਜਿੰਨੀ دیر ਤੱਕ ਉਹ ਉਸ ਪਾਣੀ ਚ ਘਰੇ ਹੋਏ ਆ ਆਫ ਕர்ஸ் ਆ ਡੋਨਟ ਥਿੰਕ ਵੀ ਕੋਈ ਹੁਣ ਇਹੋ ਜਿਹਾ ਬੰਦਾ ਹੈਗਾ ਕਿਉਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਜ਼ ਡੂਇੰਗ ਸੋ ਵੰਡਰਫੁਲ ਥਿੰਗਸ ਜਿਹੜਾ ਉਹ ਉੱਥੇ ਅਜੇ ਵੀ ਜਿੰਤੋਂ ਤੱਕ ਪਹੁੰਚਣਾ ਮੁਸ਼ਕਲ ਹੋਏਗਾ ਸੋ ਉਹ ਕੋਸ਼ਿਸ਼ ਕਰਨ ਵੀ ਸਾਫ ਸੁਥਰਾ ਪਾਣੀ ਪੀਂ ਕਲੋਰਿਨੇਟਿਡ ਕਲੋਰਿਨ ਦੀਆਂ ਗੋਲੀਆਂ ਕੜ ਕੋ ਸਫੀਸ਼ੀਐਂਟ ਉਹ ਲੋਕਾਂ ਨੂੰ ਮੰਨੀਆਂ ਵੀ ਅਪੀ ਕੋ ਅਗਰ ਪਾਣੀ ਉਬਾਲ ਕੇ ਨਹੀਂ ਪੀਤਾ ਜਾ ਸਕਦਾ ਤੇ ਉਹ ক্লোਰੀਨ ਵਾਲਾ ਪਾਣੀ ਪੀਣ ਕਿਉਂਕਿ ਸਾਫ ਸੁਥਰਾ ਪਾਣੀ ਪੀਣਾ ਬਹੁਤ ਜ਼ਰੂਰੀ ਹੈ ਐਂਡ ਜਿਹੜੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਐ ਸਾਦਾ ਭੋਜਨ ਘਰ ਦਾ ਬਨਾਇਆ ਹੋਇਆ ਹੀ ਚਾਹੇ ਦਾਲ ਫੁਲਕਾ ਉਹ ਖਾਣ ਤੇ ਸਾਫ ਸੁਥਰਾ ਕਿਉਂਕਿ ਕੋਈ ਵੀ ਚੀਜ਼ ਬਾਹਰ ਦੀ ਨਹੀਂ ਵਰਤਣੀ ਹਾਂ ਜੋ ਰਾਸ਼ਨ ਜਾਂ ਕੋਈ ਖਾਣਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੁਆਰਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਉਹ ਬਿਲਕੁਲ ਸਾਫ ਸੁਥਰਾ ਤੇ ਵਧੀਆ ਹੈ ਉਹਦੀ ਵਰਤੋਂ ਕਰਨ ਆਪਣੇ ਹੱਥ ਪੈਰ ਚੰਗੀ ਤਰ੍ਹਾਂ ਧੋਣ ਸਾਫ ਸਫਾਈ ਰੱਖਣ ਦੀ ਪੂਰੀ ਕੋਸ਼ਿਸ਼ ਕਰਨ ਐਂਡ ਕੋਈ ਵੀ ਅਗਰ ਕੋਈ ਕਿਸੇ ਨੂੰ ਕੋਈ ਕੀੜਾ ਮਕੌੜਾ ਜਾਂ ਸੱਪ ਵਗੈਰਾ ਘਟਦਾ ਹੈ ਤੇ ਤੁਰੰਤ ਕੋਈ ਉਹਦਾ ਦੇਸੀ ਔਰਪੋਰਟ ਨਹੀਂ ਕਰਨਾ ਸਾਡੇ ਕੋਲ ਐਂਟੀ ਸਨੇਕ ਬਨੋਮ ਜਾਂ ਹੋਰ ਸਾਰੇ ਇੰਜੈਕਟੇਬਲਸ ਐਂਡ एवरीथिंग ਸਾਰੀਆਂ ਦਵਾਈਆਂ ਭਰਪੂਰ ਮਾਤਰਾ ਚ ਮੌਜੂਦ ਨੇ ਐਂਡ ਜਿਹੜੇ ਪ੍ਰੋਪਰ ਸਰਕਾਰੀ ਡਾਕਟਰਾਂ ਦੁਆਰਾ ਰੀਲੀਫ ਕੈਂਪ ਲੱਗੇ ਆ ਮੈਡੀਕਲ ਟੀਮਾਂ ਲੱਗੀਆਂ ਜਿੱਥੇ ਐਕਸਪੀਰੀਅੰਸ ਡਾਕਟਰ ਪੜੇ ਲਿਖੇ ਨੇ ਸਾਰੀਆਂ ਦਵਾਈਆਂ ਸਾਡੀ ਦੇਖਰੇਖ ਵਾਲੀਆਂ ਹਨ ਉਹਨਾਂ ਨੂੰ ਅਪਰੋਚ ਕਰਨ ਐਟ ਪ੍ਰੈਜ਼ੈਂਟ 35 ਟੀਮਾਂ ਪਹਿਲਾਂ ਹੀ ਕੰਮ ਕਰ ਰਹੀਆਂ ਉਹਦੇ ਨਾਲ ਕੱਲ ਵੀ ਮਾਨਯੋਗ ਡੀਸੀ ਸਾਹਿਬ ਨੇ ਮੀਟਿੰਗ ਲੈ ਕੇ ਕਿਹਾ ਹੈ ਕਿ 15 16 ਟੀਮਾਂ ਹੋਰ ਇਨਕਰੀਜ਼ ਕੀਤੀ ਜਾਣਗੀਆਂ ਜਿਹੜੀਆਂ ਮਾਰਨਿੰਗ ਈਵਨਿੰਗ ਤੇ ਨਾਈਟ ਡਿਊਟੀ ਦੇ ਤੌਰ ਤੇ ਕੰਮ ਕਰ ਰਹੀਆਂ ਸਾਡੇ ਕੋਲ ਕੋਈ ਕਿਸੇ ਕਿਸਮ ਦੀ ਨਾ ਮੈਨਪਾਵਰ ਨਾ ਦਵਾਈਆਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਗਈ ਸਾਰੀਆਂ ਇੰਜੈਕਟੇਬਲ ਐਂਟੀ ਸਨੇਕ ਵਿਨਮ ਸਾਰੀਆਂ ਔਰਲ ਮੈਡੀਸਿਨਸ ਬੈਂਡੇਜਸ ਐਂਡ ਆਲ ਈਵਨ ਇੱਥੋਂ ਤੱਕ ਕਿ ਮਸ਼ਰਬ ਵਗੈਰਾ ਤੋਂ ਬਚਨ ਵਾਲੀਆਂ ਦਵਾਈਆਂ ਵਗੈਰਾ ਸਾਰੀਆਂ ਉਪਲਬਧ ਨੇ ਸਫੀਸ਼ੀਐਂਟ ਕੁਆਂਟੀਟੀ ਚ ਨੇ ਪੰਜਾਬ ਸਰਕਾਰ ਵੱਲੋਂ ਖੁੱਲ੍ਹੇ ਡੁੱਲੀ ਸਪਲਾਈ ਦਿੱਤੀ ਹੋਈ ਹੈ ਐਂਡ ਵੀ ਆਰ ਫੁੱਲੀ ਪ੍ਰਿਪੇਅਰਡ ਟੂ ਟੈਕਲ ਐਨੀ ਅ ਸੋਰਟ ਆਫ ਐਪੀਡੀਮਿਕ ਜਿਹੜਾ ਕਿ ਥੋੜਾ ਅਜੇ ਤਾਂ ਪਾਣੀ ਜਦੋਂ ਘਟੇਗਾ ਉਸ ਤੋਂ ਬਾਅਦ ਵੀ ਬਿਮਾਰੀਆਂ ਪਾਣੀ ਤੋਂ ਜਿਹੜੀਆਂ ਫੈਲਦੀਆਂ ਫੈਲਣ ਦਾ ਖਤਰਾ ਹੁੰਦਾ ਤੇ ਵੀਲ ਟੇਕ ਕੇਅਰ ਆਫ एवरीथिंग ਐਂਡ ਹੋਪਫੁਲੀ ਜਿਹੜਾ ਪ੍ਰਮਾਤਮਾ ਦੀ ਕਿਰਪਾ ਨਾਲ ਸਾਰੀ ਸਥਿਤੀ ਤੇ ਕੰਟਰੋਲ ਹੋ ਜਾਏਗਾ ਸਰ ਇਹ ਤੇ ਹੋ ਗਿਆ ਕੰਟਰੋਲ ਸਾਰਾ ਦੇਖੋ ਪਾਣੀ ਤੋਂ ਬਾਅਦ ਸਭ ਤੋਂ ਜ਼ਿਆਦਾ ਅ ਬਿਮਾਰੀਆਂ ਹੁੰਦੀਆਂ ਏ ਵੀ ਵਾਟਰ ਬੋਰਨ ਜਿਵੇਂ ਕੋਈ ਵਾਰਮਿੰਗ ਲੂਜ਼ ਮੋਸ਼ਨਸ ਪੀਲੀਆ ਹੈਪਟਾਈਟਸ ਹੋਰ ਡਾਇਰੀਆ ਅੰਟਸੈਂਟਰੀ ਹੈਜਾ ਉਹ ਇਸ ਤੋਂ ਇਲਾਵਾ ਸਕਿਨ ਦੇ ਰੋਗ ਜਿਹੜੇ ਆ ਉਹ ਫੈਲ ਸਕਦੇ ਆ ਤਦੋਂ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਵਾਟਰ ਬੋਰਨ ਜਿਹਨਾਂ ਨੂੰ ਅਸੀਂ ਕਹਿੰਦੇ ਆ ਐਂਡ ਇਹਦਾ ਇੱਕੋ ਹੀ ਤਰੀਕਾ ਹੈ ਵੀ ਸਾਫ ਸਫਾਈ ਪੀਣ ਵਾਲਾ ਤਾਂ ਸਾਫ ਸੁਥਰਾ ਪਾਣੀ ਜਿਹੜਾ ਉਹ ਵਰਤਿਆ ਜਾਵੇ। ਏਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ। ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027।